ਕੀਥੇ ਤਾਂ ਲਾਈਆਂ ਨੀ ਮਾਏ ਟਾਹਲੀਆਂ ਨੀ ਪੱਤਾਂ ਵਾਲੀਆਂ, ਕੀਥੇ ਤਾਂ ਲਾਏ ਨੇ ਸ਼ਤੂਤ, ਸਾਵਣ ਆ ਨੀ ਗਿਆ। ਉੱਚੇ ਤਾਂ ਲਾਈਆਂ ਨੀ ਧੀਏ ਟਾਹਲੀਆਂ ਨੀ ਪੱਤਾਂ ਵਾਲੀਆਂ, ਨੀਵੇਂ ਤਾਂ ਲਾਏ ਨੇ ਸ਼ਤੂਤ, ਸਾਵਣ ਆ ਨੀ ਗਿਆ। ਕਿੱਡੀਆਂ ਤੇ ਉੱਚੀਆਂ ਹੋਈਆਂ ਟਾਹਲੀਆਂ ਨੀ ਪੱਤਾਂ ਵਾਲੀਆਂ, ਕਿੱਡੇ ਕਿੱਡੇ ਹੋਏ ਨੇ ਸ਼ਤੂਤ, ਸਾਵਣ ਆ ਨੀ ਗਿਆ। ਤੂਤਾਂ ਤੇ ਛਟੀਆਂ ਧੀਏ ਲਗਰਾਣੀ, ਟਾਹਲੀਆਂ ਸ਼ੈਲ ਜਵਾਨ, ਸਾਵਣ ਆ ਨੀ ਗਿਆ। ਮਹਿੰਦੀ ਤਾਂ ਪਾ ਦੇ ਮਾਏ ਸੁੱਕਣੀ, ਮਹਿੰਦੀ ਦਾ ਰੰਗ ਸੂਹਾ ਲਾਲ, ਸਾਵਣ ਆ ਨੀ ਗਿਆ। ਮਹਿੰਦੀ ਤਾਂ ਲਾ ਦੇ ਸਾਡੇ ਹੱਥਾਂ ਨੂੰ, ਬਾਹੀਂ ਪਵਾ ਦੇ ਚੂੜਾ ਲਾਲ, ਸਾਵਣ ਆ ਨੀ ਗਿਆ। ਕੱਲੀ ਤੇ ਕੱਲੀ ਮਾਏ ਵੀਰ ਮੇਰੇ ਨੂੰ, ਸਾਨੂੰ ਤਾਂ ਲੈ ਜੇ ਆਪਣੇ ਨਾਲ, ਸਾਵਣ ਆ ਨੀ ਗਿਆ। ਸਾਉਣ ਮਹੀਨੇ ਤੀਆਂ ਵੇਖਣੇ ਨੂੰ, ਕੰਤ ਤਾਂ ਸੌਂਦੇ ਨਹੀਂਓ ਨਾਲ, ਸਾਵਣ ਆ ਨੀ ਗਿਆ।
ਕੱਲੀ ਤੇ ਕੱਲੀ ਮਾਏ ਵੀਰ ਮੇਰੇ ਨੂੰ, ਸਾਨੂੰ ਤਾਂ ਲੈ ਜੇ ਆਪਣੇ ਨਾਲ, ਸਾਵਣ ਆ ਨੀ ਗਿਆ। ਸਾਉਣ ਮਹੀਨੇ ਤੀਆਂ ਵੇਖਣੇ ਨੂੰ, ਕੰਤ ਤਾਂ ਸੌਂਦੇ ਨਹੀਂਓ ਨਾਲ, ਸਾਵਣ ਆ ਨੀ ਗਿਆ। ਕਿਥੇ ਤਾਂ ਲਾਈਆਂ ਨੀ ਮਾਏ ਟਾਹਲੀਆਂ ਨੀ ਪੱਤਾਂ ਵਾਲੀਆਂ, ਕਿਥੇ ਤਾਂ ਲਾਏ ਨੇ ਸ਼ਤੂਤ, ਸਾਵਣ ਆ ਨੀ ਗਿਆ। ਸੋ ਫਿਰ ਤੋਂ ਤੁਹਾਨੂੰ ਸਾਉਣ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਹਮੇਸ਼ਾ ਅਸੀਂ ਕਹਿੰਦੇ ਹਾਂ ਕਿ ਸਾਉਣ ਮਹੀਨਾ ਆਊਗਾ, ਉਦੋਂ ਆਪਾਂ ਨਿੰਮਾਂ ਲਾਵਾਂਗੇ, ਡੇਕਾਂ ਲਾਵਾਂਗੇ, ਟਾਹਲੀਆਂ ਲਾਵਾਂਗੇ। ਉਹਦਾ ਕਾਰਨ ਸੀ ਕਿ ਉਦੋਂ ਮੀਂਹ ਸ਼ੁਰੂ ਹੋ ਜਾਂਦੇ ਆ ਅਤੇ ਬਰਸਾਤਾਂ ਨਾਲ ਜਿਹੜੇ ਆ ਮੌਸਮੀ ਜਿਹੜੇ ਪੌਦੇ ਹੁੰਦੇ ਆ, ਦਰੱਖਤ ਹੁੰਦੇ ਆ, ਉਹ ਚੰਗੀ ਤਰ੍ਹਾਂ ਚੱਲਣੇ ਸ਼ੁਰੂ ਹੋ ਜਾਂਦੇ ਆ। ਅਤੇ ਸਾਰੇ ਵੀਰ ਭੈਣਾਂ ਨੂੰ ਨਾਲ ਨਾਲ ਇਹੀ ਇਹ ਵੀ ਸੁਨੇਹਾ ਹੈ ਕਿ ਕੁਦਰਤ ਨੂੰ ਆਪਾਂ ਸਾਫ਼ ਸੁਥਰਾ ਰੱਖਣਾ ਹੈ। ਤਾਂ ਸਾਰੇ ਵੀਰ ਭੈਣ ਸਾਉਣ ਮਹੀਨੇ ਦੇ ਵਿੱਚ ਮੇਰੀ ਸਾਰਿਆਂ ਨੂੰ ਬੇਨਤੀ ਆ ਅਤੇ ਇੱਕ ਨਹੀਂ, ਦੋ ਨਹੀਂ, ਜਿੰਨੇ ਦਰੱਖਤ ਤੁਸੀਂ ਲਾ ਸਕਦੇ ਆ, ਕੋਸ਼ਿਸ਼ ਕਰੋ ਸਾਉਣ ਮਹੀਨੇ 'ਚ ਜ਼ਰੂਰ ਲਾਓ, ਤਾਂ ਕਿ ਸਾਡਾ ਹਰਿਆ ਭਰਿਆ ਜਿਹੜਾ ਇਹ ਵਾਤਾਵਰਨ ਹੈ ਉਹ ਸੋਹਣਾ ਬਣਿਆ ਰਹੇ, ਇੱਦਾਂ ਹੀ ਬਰਕਰਾਰ ਰਹੇ ਅਤੇ ਸਾਨੂੰ ਵਧੀਆ ਵਧੀਆ ਜੀ ਸੋਹਣੀ ਜੀ ਆਕਸੀਜਨ ਮਿਲਦੀ ਰਹੇ, ਜੋ ਕਿ ਸਾਡੇ ਚੰਗੇ ਸਰੀਰ ਲਈ ਬਹੁਤ ਜ਼ਰੂਰੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।